Punjab ਦੇ ਇਹ ਖੂਬਸੂਰਤ ਪਿੰਡ ਤੁਸੀਂ ਵੇਖ ਰਹੇ ਹੋ ਜੀ। Punjab ਦੇ ਇਹਨਾਂ ਪਿੰਡਾਂ ਦੀ ਖੂਬਸੂਰਤੀ ਵੱਖ-ਵੱਖ ਮੌਸਮਾਂ ਦੇ ਵਿੱਚ ਵੱਖ-ਵੱਖ ਨਜ਼ਰ ਆਉਂਦੀ ਹੈ। ਇਹ ਜੋ ਸੀਨ ਤੁਸੀਂ ਵੇਖ ਰਹੇ ਹੋ, ਇਹ ਇੱਕ ਸਰਦੀ ਦੇ ਰੁੱਤ ਲੰਘਣ ਤੋਂ ਬਾਅਦ ਮਾਰਚ ਮਹੀਨੇ ਦਾ ਦ੍ਰਿਸ਼ ਹੈ। ਕਲ-ਕਲ ਕਰਦੀਆਂ ਨਹਿਰਾਂ Punjab ਦੇ ਪਿੰਡਾਂ ਦੇ ਕੋਲੋਂ ਦੀ ਵਗਦੀਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਪਹਾੜਾਂ ਤੋਂ ਆਉਂਦਾ ਸਾਫ਼ ਸੁਥਰਾ ਪਾਣੀ। Punjab ਦੇ ਪਿੰਡਾਂ ਦੇ ਜਿਹੜੇ ਸੀਨ ਨੇ, ਉਹ ਅਲੱਗ ਹੀ ਨਜ਼ਰ ਆਉਂਦੇ ਨੇ। ਪਿੰਡਾਂ ਦੀ ਖੂਬਸੂਰਤੀ ਵਰਲਡ ਦੇ ਮਸ਼ਹੂਰ ਜਗ੍ਹਾਵਾਂ ਨੂੰ ਮਾਤ ਪਾਉਂਦੀ ਹੈ। ਪਿੰਡਾਂ ਦਾ ਸਾਫ਼ ਸੁਥਰਾ ਵਾਤਾਵਰਨ, ਸਾਫ਼ ਸੁਥਰੀ ਹਵਾ, ਜਿਹੜੀ ਕਿ ਕੁਦਰਤ ਵੱਲੋਂ ਦਿੱਤੀ ਇੱਕ ਨਿਆਮਤ ਹੈ। ਭਾਵੇਂ ਕਿ ਪਿੰਡਾਂ ਦੇ ਵਿੱਚ ਵੀ ਬਹੁਤ ਸਹੂਲਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਪਰ ਹਾਲੇ ਵੀ ਕੁਝ ਲੋਕ ਨੇ ਜਿਹੜੇ ਉਹ ਪੁਰਾਤਨ ਤਰੀਕੇ ਨਾਲ ਹੀ ਜ਼ਿੰਦਗੀ ਜਿਉਂਦੇ ਨੇ। ਰੋਜ਼ ਦੀ ਦਿਨ ਚਰਿਆ ਜਿਹੜੀ ਉਹ ਸਾਦੇ ਸਿੰਪਲ ਢੰਗ ਨਾਲ ਹੀ ਚੱਲਦੀ ਹੈ।
ਆਹ ਵੇਖੋ ਕਿਵੇਂ ਮੁਰਗਾਬੀਆਂ ਤੈਰ ਰਹੀਆਂ ਨੇ।
ਆਹ ਕੁਦਰਤ ਦਾ ਅਨਮੋਲ ਨਜ਼ਾਰਾ।
ਕਿਆ ਖੂਬਸੂਰਤ ਨਜ਼ਾਰਾ।
ਪਿੰਡਾਂ ਦੇ ਲੋਕ ਪਰਮਾਤਮਾ ਨੂੰ, ਵਾਹਿਗੁਰੂ ਨੂੰ ਦਿਲੋਂ ਮੰਨਦੇ ਹਨ ਅਤੇ ਸਵੇਰੇ ਸ਼ਾਮ ਗੁਰੂ ਘਰ ਜਾਂਦੇ ਹਨ।
ਸਤਿਨਾਮ ਵਾਹਿਗੁਰੂ।
ਆਹ ਦ੍ਰਿਸ਼ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਦ੍ਰਿਸ਼ ਪਿੰਡ ਨੂੰ ਜਾਂਦੀ ਇੱਕ ਸੜਕ ਦਾ ਹੈ, ਜਿਸ ਦੇ ਦੋਵੇਂ ਪਾਸੇ ਹਰਿਆਲੀ ਨਜ਼ਰ ਆਉਂਦੀ ਹੈ ਅਤੇ ਦੂਰ ਨਿਸ਼ਾਨ ਸਾਹਿਬ ਨਜ਼ਰ ਆਉਂਦਾ ਹੈ। ਪਿੰਡ ਦੇ ਬੱਚੇ ਜਦੋਂ ਬਰਸਾਤ ਹੁੰਦੀ ਹੈ ਤਾਂ ਅੱਜ ਤੋਂ 40-50 ਸਾਲ ਪੁਰਾਣੇ ਤਰੀਕੇ ਨਾਲ ਅੱਜ ਵੀ ਉਸੇ ਤਰ੍ਹਾਂ ਪਾਣੀ ਦੇ ਵਿੱਚ ਨਹਾਉਂਦੇ ਹਨ। ਜੇ ਕੁਝ ਬਦਲਿਆ ਹੈ ਤਾਂ ਬਦਲਿਆ ਹੈ, ਪਿੰਡਾਂ ਦੇ ਵਿੱਚ ਕੱਚੇ ਰਾਹਾਂ ਤੋਂ ਪੱਕੀਆਂ ਸੜਕਾਂ ਬਣ ਗਈਆਂ ਹਨ। ਪਰ ਕੁਦਰਤ ਵੱਲੋਂ ਜੋ ਬਰਸਾਤ ਆਉਂਦੀ ਹੈ ਤਾਂ ਪਿੰਡਾਂ ਦੇ ਅਣਭੋਲ ਬੱਚੇ ਉਸੇ ਤਰ੍ਹਾਂ ਹੀ ਸਾਦੇ ਢੰਗ ਨਾਲ ਨਹਾਉਂਦੇ ਹਨ। ਬਰਸਾਤ ਤੋਂ ਬਾਅਦ ਇਸ ਤਰ੍ਹਾਂ ਦਾ ਸੀਨ ਨਜ਼ਰ ਆਉਂਦਾ ਹੈ। ਕਲ ਕਲ ਕਰਦੀਆਂ ਚਰੀਆਂ ਟਾਂਡੀਆਂ ਹਰੇ ਹਰੇ ਰੰਗ ਦੇ ਵਿੱਚ ਅੱਖਾਂ ਨੂੰ ਸਕੂਨ ਦਿੰਦੀਆਂ ਹਨ ਅਤੇ ਚਾਰੇ ਪਾਸੇ ਖੜ੍ਹਾ ਪਾਣੀ ਠੰਡਕ ਦਾ ਅਹਿਸਾਸ ਕਰਾਉਂਦਾ ਹੈ।
ਇਹ ਵੀਡੀਓ ਜੂਨ ਮਹੀਨੇ ਦੀ ਹੈ। ਜੂਨ ਮਹੀਨੇ ਦੇ ਵਿੱਚ ਵੀ ਜਦੋਂ ਬਰਸਾਤ ਪੈਂਦੀ ਹੈ ਤਾਂ ਪਿੰਡਾਂ ਦੇ ਵਿੱਚ ਚਾਰੇ ਪਾਸੇ ਹਰਿਆਵਲ ਨਜ਼ਰ ਆਉਂਦੀ ਹੈ। ਇਹੋ ਜਿਹਾ ਮਨਮੋਹਕ ਦ੍ਰਿਸ਼ ਤੁਸੀਂ ਦੁਨੀਆ ਵਿੱਚ ਕਿਤੇ ਵੀ ਨਹੀਂ ਵੇਖਿਆ ਹੋਵੇਗਾ। ਪਿੰਡਾਂ ਦੇ ਛੱਪੜ ਬਰਸਾਤ ਦੇ ਨਾਲ ਭਰ ਜਾਂਦੇ ਹਨ ਅਤੇ ਅੱਜ ਵੀ ਖੇਤਾਂ ਦੇ ਵਿੱਚ ਰਾਖੀ ਕਰਨ ਲਈ ਇਹ ਛੋਟੇ ਛੋਟੇ ਜਿਹੜੇ ਨੇ ਰਿਹਾਇਸ਼ਾਂ ਬਣਾਈਆਂ ਗਈਆਂ ਹੁੰਦੀਆਂ ਹਨ, ਜਿੱਥੇ ਕਿਸਾਨ ਇਸ ਦੇ ਵਿੱਚ ਬਰਸਾਤ ਜਾਂ ਧੁੱਪ ਤੋਂ ਬੈਠ ਸਕਦਾ ਹੈ। ਭਾਵੇਂ ਕਿ ਸਮਾਂ ਇੰਨਾ ਤਬਦੀਲ ਹੋ ਚੁੱਕਿਆ ਹੈ ਕਿ ਪਿੰਡਾਂ ਦੇ ਨੇੜੇ ਹੁਣ ਵੱਡੇ ਵੱਡੇ ਹਾਈਵੇ, ਐਕਸਪ੍ਰੈਸਵੇ ਨਿਕਲ ਗਏ ਹਨ। ਇਹ ਤੁਸੀਂ ਵੇਖ ਰਹੇ ਹੋ, ਇਹ ਕਟੜਾ ਜੰਮੂ ਐਕਸਪ੍ਰੈਸਵੇ, ਜਿਹੜਾ ਕਿ ਪਿੰਡਾਂ ਦੇ ਵਿੱਚੋਂ ਦੀ ਨਿਕਲਦਾ ਹੋਇਆ ਜੰਮੂ ਨੂੰ ਜਾ ਰਿਹਾ ਹੈ। ਤੇ ਆਹ ਦ੍ਰਿਸ਼ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਇੱਕ ਬਿਜ਼ੀ ਸ਼ਹਿਰ ਦਾ ਦ੍ਰਿਸ਼ ਹੈ, ਜਿੱਥੇ ਕਿ ਜ਼ਿੰਦਗੀ ਬਹੁਤ ਤੇਜ਼ ਰਫ਼ਤਾਰ ਨਾਲ ਦੌੜਦੀ ਹੈ। ਕੁਦਰਤ ਦਾ ਮਨਮੋਹਕ ਦ੍ਰਿਸ਼ ਪੇਸ਼ ਕਰਦੀ ਇਹ ਵੀਡੀਓ ਅਗਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।